ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਸਤੂਰੀ ਕੀ ਹੁੰਦੀ ਹੈ ਅਤੇ ਮਿਲਦੀ ਕਿੱਥੋਂ ਹੈ ਅਤੇ ਕਸਤੂਰੀ ਪਾਈ ਕਿਹਦੇ ਵਿੱਚ ਹੈ ਅਤੇ ਕਿਹੜੇ ਕਿਹੜੇ ਕੰਮ ਆਉਂਦੀ ਹੈ ਅਤੇ ਕਸਤੂਰੀ ਦੀ ਪਹਿਚਾਣ ਕਿਵੇਂ ਹੁੰਦੀ ਹੈ। ਪਹਿਲਾਂ ਤੁਸੀਂ ਇਸ ਲਾਈਵ ਦੇ ਨਾਲ ਜੁੜ ਜਿਓ, ਫਿਰ ਆਪਾਂ ਅੱਗੇ ਹੌਲੀ ਹੌਲੀ ਇਸ ਬਾਰੇ ਤੁਹਾਨੂੰ ਦੱਸਾਂਗੇ। ਜਿਹੜੀ ਕਸਤੂਰੀ ਹੁੰਦੀ ਆ, ਇੱਕ ਕੀਮਤੀ, ਜਿਹਦੇ ਵਿੱਚ ਖੁਸ਼ਬੂ ਬਹੁਤ ਆਉਂਦੀ ਹੈ, ਪਦਾਰਥ ਹੁੰਦਾ। ਇਹਦੇ ਵਿੱਚੋਂ ਹੀ ਪਰਫਿਊਮ, ਜਿਹੜੇ ਤੁਸੀਂ ਸੈਂਟ ਵਗੈਰਾ ਲਾਉਂਦੇ ਹੋ, ਉਹ ਤਿਆਰ ਹੁੰਦੇ ਨੇ ਅਤੇ ਆਯੁਰਵੇਦ ਵਿੱਚ ਵੀ ਇਹਦਾ ਇਸਤੇਮਾਲ ਹੁੰਦਾ। ਖਾਸ ਤੌਰ ਉੱਤੇ ਇਹ ਇੱਕ ਹਿਰਨ ਹੁੰਦਾ ਜਿਹਦੇ ਜੋ ਨਰ ਜਾਤੀ ਦਾ ਹੁੰਦਾ ਅਤੇ ਉਹਦੇ ਪੇਟ ਵਿੱਚ ਜਿਹੜੀ ਮਸਕ ਗ੍ਰੰਥੀ ਉਹਦੇ ਵਿੱਚੋਂ ਹੀ ਮਿਲਦੀ ਹੈ। ਅਤੇ ਫਿਰ ਇਹੀ ਇੱਕ ਸਵਾਲ ਹੈ ਕਿ ਇਹਦੀ ਕਸਤੂਰੀ ਹੁੰਦੀ ਕੀ ਹੈ? ਕਸਤੂਰੀ ਇੱਕ ਕੁਦਰਤੀ ਤੌਰ 'ਤੇ ਤਿੱਖੀ, ਮਿੱਠੀ ਅਤੇ ਮਹਿਕਦਾਰ ਸੁਗੰਧ ਵਾਲੀ ਹੁੰਦੀ ਹੈ। ਇਹ 'ਚ ਖੁਸ਼ਬੂ ਬਹੁਤ ਜ਼ਿਆਦਾ ਆਉਂਦੀ ਹੈ। ਇੱਕ ਮਰਖ ਹੁੰਦਾ ਜਿਹਦਾ ਹਿਰਨ ਟਾਈਪ ਹੁੰਦਾ, ਉਹਦੇ ਪੇਟ ਵਿੱਚ ਇੱਕ ਛੋਟੀ ਝਿੱਲੀ ਹੁੰਦੀ ਹੈ, ਉਹਦੇ ਰੂਪ ਵਿੱਚ ਬਣਦੀ ਹੈ। ਫਿਰ ਉਹਨੂੰ ਸੁਕਾ ਕੇ ਪਾਊਡਰ ਜਾਂ ਠੋਸ ਰੂਪ ਵਿੱਚ ਵਰਤਿਆ ਜਾਂਦਾ, ਜਿਵੇਂ ਜਿਵੇਂ ਇਸ ਦੀ ਲੋੜ ਹੁੰਦੀ ਆ ਜਾਂ ਜਿਵੇਂ ਜਿਵੇਂ ਇਸ ਨੂੰ ਅੱਗੇ ਭੇਜਣਾ ਹੁੰਦਾ। ਅਤੇ ਫਿਰ ਆਉਂਦਾ ਇਹ ਕਸਤੂਰੀ ਮਿਲਦੀ ਕਿੱਥੋਂ ਹੈ? ਕਸਤੂਰੀ ਹਿਮਾਲਿਆ ਮਰਖ, ਮੀਨਜ਼ ਕਿ ਜਿਹੜੇ ਪਹਾੜਾਂ ਦੇ ਵਿੱਚ ਇੱਕ ਖਾਸ ਕਿਸਮ ਦਾ ਹਿਰਨ ਹੁੰਦਾ, ਉਹ ਤੋਂ ਮਿਲਦੀ ਹੈ, ਜੋ ਕਿ ਭਾਰਤ, ਨੇਪਾਲ, ਭੂਟਾਨ ਅਤੇ ਤਿੱਬਤ ਦੇ ਪਹਾੜਾਂ ਵਿੱਚ ਪਾਇਆ ਜਾਂਦਾ। ਜਿਹੜਾ ਮਰਖ ਹੈ, ਉਹ ਇੱਕ ਸੁਰੱਖਿਅਤ ਜਾਨਵਰ ਹੈ।
ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਹੜਤਾਲ ਦਾ ਐਲਾਨ ਇੱਕ ਵਾਰ ਫੇਰ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਕਰ ਦਿੱਤਾ ਗਿਆ।
ਹਾਂਜੀ, ਵਧੀਆ ਜੀ।
ਇਸ ਤੋਂ ਪਹਿਲਾਂ ਵੀ
ਅਤੇ ਜਿਹੜਾ ਮਰਖ ਹੈ, ਸੁਰੱਖਿਅਤ ਜਾਨਵਰ ਹੈ,
ਪਹਿਲਾਂ ਵੀ ਹੜਤਾਲ ਕਰ ਚੁੱਕੇ ਨੇ, ਪਹਿਲਾਂ ਵੀ
ਇਸ ਲਈ ਅੱਜ ਕੱਲ੍ਹ ਅਸਲੀ ਕਸਤੂਰੀ ਕਾਨੂੰਨੀ ਤੌਰ 'ਤੇ ਬਹੁਤ ਘੱਟ ਮਿਲਦੀ ਹੈ ਅਤੇ ਮਹਿੰਗੀ ਵੀ ਬਹੁਤ ਹੈ।
ਵਾਪਸ
ਜ਼ਿਆਦਾਤਰ ਬਾਜ਼ਾਰ ਵਿੱਚ ਇਹਨੂੰ ਸਿੰਥੈਟਿਕ, ਮੀਨਜ਼ ਸਿੰਥੈਟਿਕ ਨਕਲੀ ਚੀਜ਼ਾਂ, ਜੋ ਨਕਲੀ ਕਸਤੂਰੀ, ਉਹ ਵੀ ਕਹਿ ਕੇ ਵੇਚਿਆ ਜਾਂਦਾ।
ਕੁਝ ਅਪਡੇਟ ਪੀਆਰਟੀਸੀ ਦੇ ਮੁਲਾਜ਼ਮਾਂ
ਅਤੇ ਉਸ ਤੋਂ ਬਾਅਦ ਉਹਨੇ ਕਿ ਕਸਤੂਰੀ ਦੇ ਲਾਭ ਕੀ ਨੇ ਆਯੁਰਵੇਦ ਦੇ ਮੁਤਾਬਕ?
ਲੁਧਿਆਣਾ ਦੇ ਵਿੱਚ
ਹਿਰਦੇ ਲਈ ਬਹੁਤ ਲਾਭਦਾਇਕ ਹੁੰਦੀ ਹੈ, ਤੁਹਾਡੇ ਦਿਲ ਲਈ ਬਹੁਤ ਲਾਭਦਾਇਕ ਹੁੰਦੀ ਹੈ।
ਮੁਲਾਜ਼ਮ ਜਥੇਬੰਦੀਆਂ ਦੇ ਆਗੂ ਸੀ, ਉਹ
ਅਤੇ ਉਸ ਤੋਂ ਬਾਅਦ ਦਿਮਾਗ ਦੇ ਤਣਾਅ ਨੂੰ ਸ਼ਾਂਤ ਕਰਨ ਵਿੱਚ ਮਦਦਗਾਰ ਹੁੰਦੀ ਹੈ।
ਜੇਕਰ ਫਿਰ ਤੋਂ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਹੈ ਉਹ ਲੱਗਦਾ ਤਾਂ ਉਹ 8 ਤਰੀਕ ਤੋਂ ਲੈ ਕੇ 10 ਤਰੀਕ ਤੱਕ ਜਿਹੜਾ
ਹਾਂਜੀ, ਜਿੰਨੇ ਵੀ ਆਪਣੇ ਲਾਈਵ 'ਤੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
28 ਨਵੰਬਰ ਤੋਂ ਲੈ ਕੇ 2 ਦਸੰਬਰ ਤੱਕ ਉਹਨਾਂ ਦੇ ਵੱਲੋਂ ਜਿਹੜੀਆਂ ਗੇਟ ਰੈਲੀਆਂ ਜਾਣਗੀਆਂ ਔਰ ਇਸ ਦੇ ਬਾਵਜੂਦ ਵੀ ਅਗਰ ਕੋਈ ਮੀਟਿੰਗ ਨਹੀਂ ਹੁੰਦੀ ਤਾਂ ਉਹ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣਗੇ।
ਅਤੇ ਉਸ ਤੋਂ ਬਾਅਦ ਜਿਹੜੀ ਕਸਤੂਰੀ ਹੈ, ਇਹ ਤਾਕਤ ਅਤੇ ਊਰਜਾ ਵੀ ਵਧਾਉਂਦੀ ਹੈ, ਜ਼ਹਿਰ ਦੇ ਪ੍ਰਭਾਵ ਨੂੰ ਘਟਾਉਣ ਵਿੱਚ ਵੀ ਮਦਦ ਕਰਦੀ ਹੈ।
ਜਾ ਸਕਦਾ। ਉਹਨਾਂ ਵੱਲੋਂ ਆਪਣਾ ਐਲਾਨ ਜਿਹੜਾ ਉਹ ਜ਼ਰੂਰ ਕਰ ਦਿੱਤਾ ਗਿਆ ਹੈ, ਲੇਕਿਨ ਸਿੱਧੇ ਤੌਰ ਤੇ ਸਰਕਾਰ ਨੂੰ ਵੀ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਿਹੜਾ ਟੈਂਡਰ ਜਿਹੜਾ ਖੋਲ੍ਹਿਆ ਜਾ ਰਿਹਾ ਉਸ ਨੂੰ ਨਾ ਖੋਲ੍ਹਿਆ ਜਾਵੇ ਔਰ ਜੋ ਮੁਲਾਜ਼ਮਾਂ ਦੀਆਂ ਜਾਇਜ਼ ਮੰਗਾਂ ਨੇ ਉਸ ਦੇ ਉੱਤੇ ਵੀ ਗੌਰ ਕੀਤਾ ਜਾਵੇਗਾ।
ਚਿੰਤਾ ਅਤੇ ਬੇਹੋਸ਼ੀ ਵਿੱਚ ਇਹਦੀ ਵਰਤੋਂ ਕੀਤੀ ਜਾਵੇ ਤਾਂ ਉਹ ਵੀ ਵਧੀਆ। ਕਸਤੂਰੀ ਦੀ ਮਹਿਕ ਕਿਵੇਂ ਦੀ ਹੁੰਦੀ ਹੈ? ਜਿਹੜੀ ਕਸਤੂਰੀ ਹੈ, ਇਹਦੀ ਮਹਿਕ ਬਹੁਤ ਡੂੰਘੀ ਹੁੰਦੀ ਹੈ, ਮਿੱਠੀ ਹੈ ਅਤੇ ਤਿੱਖੀ ਵੀ ਹੁੰਦੀ ਹੈ, ਲੰਮੇ ਸਮੇਂ ਤੱਕ ਟਿਕਣ ਵਾਲੀ ਹੁੰਦੀ ਹੈ ਅਤੇ ਸ਼ਾਨਦਾਰ ਖਾਸ ਸੁਗੰਧ ਵੀ ਇਹਨੂੰ ਕਸਤੂਰੀ ਨੂੰ ਮੰਨਿਆ ਜਾਂਦਾ।
ਹੁਣ ਦੇਖਣਾ ਹੋਵੇਗਾ ਕਿ 28 ਤਰੀਕ ਦਾ ਜਿਹੜਾ 28 ਨਵੰਬਰ ਨੂੰ ਉਹਨਾਂ ਵੱਲੋਂ ਜਿਹੜਾ ਗੇਟ ਟੈਂਡਰ ਖੋਲ੍ਹਿਆ ਜਾਣਾ ਹੈ, ਉਸ ਤੇ ਉਹਨਾਂ ਦੇ ਵਿੱਚ ਜਿਹੜੀ ਮੀਟਿੰਗ ਹੁੰਦੀ ਹੈ, ਕੀ ਅੱਗੇ ਸਿੱਟਾ ਨਿਕਲਦਾ, ਕੀ ਅੱਗੇ ਉਹਨਾਂ ਦੇ 8 ਤਰੀਕ ਤੋਂ ਲੈ ਕੇ ਜਿਹੜਾ ਉਹਨਾਂ ਨੇ ਹੜਤਾਲ ਦਾ ਜ਼ਿਕਰ ਕੀਤਾ ਕਿ ਉਹ
ਪਰ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਕਸਤੂਰੀ ਤੁਸੀਂ ਬਾਜ਼ਾਰਾਂ ਦੇ ਵਿੱਚੋਂ ਜਾਂ ਔਰਡਰ ਕਰਕੇ ਮੰਗਾਉਂਦੇ ਹੋ, ਇਹ ਜ਼ਿਆਦਾਤਰ ਸਿੰਥੈਟਿਕ ਹੁੰਦੀ ਹੈ, ਜੋ ਨਕਲੀ ਬਣਾਈ ਜਾਂਦੀ ਹੈ, ਪਰ ਜਿਹੜੀ ਅਸਲੀ ਕਸਤੂਰੀ ਆ ਉਹ ਬਹੁਤ ਘੱਟ ਮਿਲਦੀ ਹੈ।
ਜੀ, ਬਹੁਤ ਸ਼ੁਕਰੀਆ ਅਰੋੜਾ ਤੁਹਾਡਾ। ਲਾਲਜੀਤ ਸਿੰਘ ਭੁੱਲਰ ਮੀਟਿੰਗ ਦਾ ਸਿਲਸਿਲਾ ਵੀ ਚੱਲਦਾ ਰਹਿੰਦਾ,
ਅਤੇ ਤੁਸੀਂ ਇਹ ਦੇਖ ਹੀ ਲਿਆ ਹੋਊਗਾ ਕਿ ਇੱਕ ਖਾਸ ਕਿਸਮ ਦਾ ਜਾਨਵਰ ਹੁੰਦਾ, ਇੱਕ ਹਿਰਨ ਦੀ ਨਸਲ ਦਾ, ਜਿਹਦੇ ਵਿੱਚੋਂ ਇਹ ਕਸਤੂਰੀ ਮਿਲਦੀ ਹੈ।
ਕਿ ਹੜਤਾਲ ਟਲ ਵੀ ਸਕਦੀ ਹੈ, ਪਰ ਫਿਲਹਾਲ ਕੰਮ ਦੇ ਜਥੇਬੰਦੀਆਂ ਦੇ ਆਗੂ ਨੇ ਅਤੇ ਪਨਬਸ, ਉਹਨਾਂ ਨੇ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਹੈ 28 ਨਵੰਬਰ ਤੇ 2 ਦਸੰਬਰ ਨੂੰ ਗੇਟ ਰੈਲੀਆਂ ਕਰਨੀਆਂ ਨੇ, ਉਸ ਤੋਂ ਬਾਅਦ 8, 9, 10 3 ਦਿਨ ਦੀ ਹੜਤਾਲ
ਅਤੇ ਇਸ ਤਰ੍ਹਾਂ ਕਸਤੂਰੀ ਇਕੱਠੀ ਕਰਨਾ ਵੀ ਬਹੁਤ ਮੁਸ਼ਕਿਲ ਹੈ। ਪਰ ਫਿਰ ਵੀ ਜਿਹੜੇ ਅੱਜ ਕੱਲ੍ਹ ਦੇ ਲੋਕ ਤੁਹਾਡੇ ਘਰਾਂ ਦੇ ਵਿੱਚ ਕਸਤੂਰੀਆਂ ਲੈ ਕੇ ਆਉਂਦੇ ਨੇ, ਭਾਵੇਂ ਉਹ ਨੇਪਾਲੀ ਹੋਣ ਜਾਂ ਫਿਰ ਹਿਮਾਲਿਆ ਵਾਲੇ ਹੋਣ, ਕਹਿਣ ਪਹਾੜਾਂ 'ਚੋਂ ਲੈ ਕੇ ਆਇਆ, ਫਲਾਨਾ ਧਮਕਾਨਾ ਲੈ ਕੇ ਆਇਆ, ਉਹ ਤੁਹਾਡੇ ਕੋਲੋਂ ਮੂੰਹ ਮੰਗੇ ਪੈਸੇ ਲੈ ਜਾਂਦੇ ਨੇ, ਪਰ ਤੁਸੀਂ ਵੀ ਪੈਸੇ ਦੇ ਦਿੰਦੇ ਹੋ।
ਮਾਮਲੇ ਦੇ ਵਿੱਚ ਚਾਰ ਹੋਰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਨਆਈਏ ਹੋਰ ਡਾਕਟਰਾਂ ਤੋਂ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੁਣ ਤੱਕ ਗ੍ਰਿਫਤਾਰ ਮੁਲਜ਼ਮਾਂ ਦੀ ਗਿਣਤੀ
ਪਰ ਜਿਹੜੀ ਇਹਦੀ ਪਹਿਚਾਣ ਹੈ, ਉਹ ਕਰਨੀ ਬਹੁਤ ਔਖੀ ਹੈ। ਉਹ ਇੱਕ ਸਿੰਥੈਟਿਕ ਦੀ ਵਰਤੋਂ ਕਰਦੇ ਨੇ, ਭਾਵੇਂ ਤੁਹਾਨੂੰ ਕੋਈ ਨਕਲੀ ਚੀਜ਼ ਵੇਚ ਦੇਣ, ਉਹ ਸਿੰਥੈਟਿਕ ਦੀ ਵਰਤੋਂ ਕਰਕੇ, ਕਿਉਂਕਿ ਸਿੰਥੈਟਿਕ ਦੀ ਜਿਹੜੀ ਸਮੈਲ ਹੁੰਦੀ ਹੈ ਉਹ ਬੜੀ ਤੇਜ਼ ਹੁੰਦੀ ਹੈ ਅਤੇ ਤੁਹਾਨੂੰ ਅੰਦਾਜ਼ਾ ਲਾਉਣਾ ਔਖਾ ਹੋ ਜਾਂਦਾ ਕਿ ਅਸਲੀ ਹੈ ਜਾਂ ਨਕਲੀ ਹੈ।
ਦੇ ਵਿੱਚ ਮੁਲਜ਼ਮਾਂ ਨੂੰ ਗ੍ਰਿਫਤਾਰ ਜਾ ਰਹੀ ਹੈ, ਤੇ ਗ੍ਰਿਫਤਾਰੀ ਸਿਲਸਿਲਾ ਵੀ ਜਾਰੀ ਹੈ। ਪਹਿਲਾਂ ਤਾਂ ਹਿਰਾਸਤ ਕੀਤੀ ਜਾਂਦੀ ਹੈ, ਇਸ ਦਿੱਲੀ ਸੀ ਉਹਨਾਂ ਨੂੰ ਹੈ ਤੇ ਹੁਣ ਤੱਕ
ਸੋ ਅੱਗੇ ਵਾਸਤੇ ਅਗਰ ਤੁਸੀਂ ਵੀ ਕਸਤੂਰੀ ਦੀ ਪਹਿਚਾਣ ਕਰਨੀ ਹੈ ਤਾਂ ਪਹਿਲਾਂ ਇਸਦੀ ਜਿਹੜੀ ਜਾਂਚ ਆ ਉਹ ਡੂੰਘਾਈ ਤੱਕ ਕਰੋ, ਤਾਂ ਕਿ ਤੁਹਾਡੇ ਪੈਸੇ ਬਚ ਸਕਣ ਅਤੇ ਤੁਸੀਂ ਪਿਓਰ ਚੀਜ਼ ਲੈ ਸਕੋ, ਅਸਲੀ ਚੀਜ਼ ਤੁਹਾਨੂੰ ਮਿਲ ਸਕੇ।
ਤੇ ਜਿਹੜੀ 6 ਹੋਈਆਂ ਨੇ ਉਹਨਾਂ ਨੂੰ ਨਗਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਚਾਰ ਡਾਕਟਰ ਵੀ ਸਾਈਬਰ ਠੱਗੀ ਦੇ ਮਾਮਲੇ ਦੇ ਵਿੱਚ ਚੰਡੀਗੜ੍ਹ ਪੁਲਿਸ ਦਾ ਐਕਸ਼ਨ ਸਾਈਬਰ ਕ੍ਰਾਈਮ ਪੁਲਿਸ ਨੇ ਚਾਰ
ਪਰ ਇਹ ਬਾਜ਼ਾਰਾਂ 'ਚ ਮਿਲਣ ਵਾਲੀ ਚੀਜ਼ ਨਹੀਂ ਹੈਗੀ। ਇਹ ਖਾਸ ਕਰਕੇ ਅਗਰ ਤੁਸੀਂ
ਮਹਾਰਾਸ਼ਟਰ ਅਤੇ ਗੁਜਰਾਤ ਤੋਂ ਇਹਨਾਂ ਠੱਗਾਂ ਨੂੰ ਕਾਬੂ ਕੀਤਾ ਗਿਆ।
ਮੌਕੇ 'ਤੇ ਹੀ ਲਵੋ, ਉਹ ਚੀਜ਼ ਵਧੀਆ।
ਬੀਤੇ ਦਿਨੀ ਚੰਡੀਗੜ੍ਹ ਦੇ ਵੱਡੇ ਵਪਾਰੀ ਦੇ ਨਾਲ ਇਹਨਾਂ ਦੇ ਵੱਲੋਂ ਠੱਗੀ ਕੀਤੀ ਗਈ ਸੀ। ਦਰਅਸਲ ਡੀਲਰਸ਼ਿਪ ਦਵਾਉਣ ਦੇ ਨਾਂ ਤੇ 55 ਲੱਖ ਰੁਪਏ ਤੱਕ ਇਹ ਬਹੁਤ ਸਾਰੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾ ਚੁੱਕੇ ਨੇ।
ਬਾਕੀ ਅੱਗੇ ਵੀ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂਗੇ ਅਤੇ ਜਿੰਨੇ ਵੀ ਲਾਈਵ 'ਤੇ ਜੁੜੇ ਨੇ ਸਾਰਿਆਂ ਦਾ ਧੰਨਵਾਦ।
ਲੋਕਾਂ ਦੇ ਠੱਗੀ ਕਰਦੇ ਮੁਲਜ਼ਮਾਂ ਦੇ ਕੋਲੋਂ ਕਈ ਮੋਬਾਈਲ ਮਿਲੇ ਨੇ, ਏਟੀਐਮ ਕਾਰਡ ਬਰਾਮਦ ਹੋਏ ਨੇ, ਤਾਂ ਕਿ ਮਿਲੇ ਹੋਏ
ਅਤੇ ਆਪਾਂ ਲਾਈਵ ਬਹੁਤਾ ਲੰਬਾ ਨਹੀਂ ਕਰਦੇ, ਕਿਉਂਕਿ ਉਸ ਤੋਂ ਬਾਅਦ ਜਿੰਨੀ ਕੁ ਇਨਫੋਰਮੇਸ਼ਨ ਦੇਣੀ ਉਨਾ ਕੁ ਹੀ ਲਾਈਵ ਚਲਾਉਂਦੇ ਹਾਂ।
ਸਾਈਬਰ ਠੱਗੀ ਦੇ ਮਾਮਲਿਆਂ ਦੇ ਵਿੱਚ ਸੁਧਾਰ ਕਰ ਰਹੇ ਤੇ ਇਹਨਾਂ ਨੂੰ ਮਹਾਰਾਸ਼ਟਰ ਤੇ ਗੁਜਰਾਤ ਤੋਂ ਗ੍ਰਿਫਤਾਰ ਕੀਤਾ ਹੈ, ਚਾਰ ਠੱਗ ਗ੍ਰਿਫਤਾਰ ਕੀਤੇ।
ਸੋ ਕੱਲ੍ਹ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
ਮਨੋਜ ਰਾਠੀ।